ਹੁਣ ਕਥਾ ਤਾਂ ਸਭ ਨੇ ਸੁਣੀ ਹੋਊਗੀ ਯੁਧਿਸ਼ਠਰ ਦੀ ਤੇ ਦਰੋਣ ਦੀ। ਹੁਣ ਦਰੋਣ ਨੇ ਜਦੋਂ ਪਾਠ ਪੜ੍ਹਾਇਆ ਉਹਨਾਂ ਨੂੰ ਵੀ ਤੁਸੀਂ ਪਹਿਲਾ ਲੈਸਨ ਪੜ੍ਹਾਇਆ ਵੀ ਸੱਚ ਬੋਲੋ। ਹੁਣ ਇਹ ਲੈਸਨ ਜਦ ਉਹਨਾਂ ਨੇ ਪੜ੍ਹਾ ਦਿੱਤਾ ਸਾਰਿਆਂ ਨੂੰ ਵੀ ਯਾਦ ਕਰਕੇ ਆਇਓ। ਦੂਜੇ ਦਿਨ ਸਾਰੇ ਯਾਦ ਕਰਕੇ ਆ ਗਏ। ਦੂਜੇ ਦਿਨ ਦੂਜਾ ਲੈਸਨ ਪੜ੍ਹਾਇਆ। ਅੱਜ ਤੀਜਾ, ਤੀਜੇ ਦਿਨ, 4 ਦਿਨ ਹੋ ਗਏ, 5 ਦਿਨ। ਜਿਹੜਾ ਯੁਧਿਸ਼ਠਰ ਸੀ ਉਹ ਪਹਿਲੇ ਲੈਸਨ 'ਤੇ ਅਟਕਿਆ, ਪਹਿਲੇ ਲੈਸਨ 'ਤੇ ਹੀ ਰੁਕਿਆ ਹੋਇਆ। ਦਰੋਣਾਚਾਰੀਆ ਨੂੰ ਵੀ ਬੜੀ ਚਿੰਤਾ ਹੋਈ ਵੀ ਮੈਂ ਤਾਂ ਇਹਨੂੰ ਮਹਾਨ ਸਮਝਦਾ ਸੀ ਵੀ ਸ਼ਾਂਤ ਆ, ਵੀ ਇੱਕ ਰੱਬੀ ਆਤਮਾ, ਵੀ ਇਹ ਪਹਿਲੇ 'ਤੇ ਹੀ ਅਟਕ ਗਿਆ, ਐਡੀ ਅੜਚਣ ਹੈ ਕੀ ਵੀ ਪਹਿਲੇ ਸਵਾਲ 'ਤੇ? ਵੀ ਬਾਕੀ ਤਾਂ ਯਾਦ ਕਰਕੇ ਆਈ ਜਾਂਦੇ ਨੇ, ਅੱਗੇ ਸੱਤਵੇਂ ਅੱਠਵੇਂ ਸਵਾਲ 'ਤੇ ਵੀ ਯਾਦ ਕਰਕੇ ਆ ਗਏ ਸਾਰੇ, ਵੀ ਇਹ ਪਹਿਲੇ 'ਤੇ ਹੀ ਅਟਕਿਆ, ਵੀ ਇਹ ਕਾਰਨ ਕੀ ਹੈ? ਉਹਨਾਂ ਨੇ ਅਖੀਰੀ ਯੁਧਿਸ਼ਠਰ ਨੂੰ ਪੁੱਛ ਲਿਆ ਵੀ ਮੈਨੂੰ ਤੂੰ ਇਹ ਗੱਲ ਦੱਸ ਵੀ ਤੂੰ ਪਹਿਲੇ 'ਤੇ ਕਿਉਂ ਅਟਕਿਆ, ਵੀ ਇਹ ਤਾਂ ਕਿੱਥੇ ਕਿੱਥੇ ਤੱਕ ਯਾਦ ਕਰਕੇ ਆ ਗਏ। ਯੁਧਿਸ਼ਠਰ ਕਹਿੰਦਾ ਵੀ ਦੇਖੋ, ਜੇ ਤਾਂ ਇਸ ਤਰ੍ਹਾਂ ਹੀ ਯਾਦ ਕਰਕੇ ਆਉਣਾ ਵੀ ਸੱਚ ਬੋਲੋ, ਵੀ ਫਿਰ ਤਾਂ ਕੋਈ ਅੜਚਨ ਨਹੀਂ ਹੈਗੀ, ਫਿਰ ਤਾਂ ਕੋਈ ਗੱਲ ਹੀ ਨਹੀਂ, ਮੈਂ ਕਰ ਆਉਂਦਾ। ਪਰ ਜਿਵੇਂ ਤੁਸੀਂ ਕਿਹਾ ਵੀ ਸੱਚ ਬੋਲੋ, ਕਹਿੰਦੇ ਮੈਂ ਉੱਦਣ ਦਾ ਹੀ ਕੋਸ਼ਿਸ਼ ਕਰ ਰਿਹਾ ਸੱਚ ਬੋਲਣ ਦੀ, ਪਰ ਹਲੇ ਅੜਚਣ ਆ ਰਹੀ ਹੈ, ਸੱਚ ਬੋਲਿਆ ਜਾ ਨਹੀਂ ਰਿਹਾ, ਵੀ ਰੁਕਾਵਟ ਪੈ ਰਹੀ ਆ, ਇਸ ਕਰਕੇ ਜੀਵਨ 'ਚ ਨਹੀਂ ਉਤਰ ਰਿਹਾ। ਕਹਿੰਦਾ ਜਦ ਜੀਵਨ 'ਚ ਨਾ ਉਤਰੇ, ਅਗਲੇ ਪਾਠ 'ਤੇ ਜਾਣਾ ਕੀ? ਕਹਿੰਦਾ ਜੇ ਪਹਿਲੇ ਪਾਠ 'ਤੇ ਸੱਚ ਬੋਲਣਾ ਹੋਏ ਗਿਆ ਮੈਂ, ਫਿਰ ਅਗਲਾ ਲੈਸਨ ਹੀ ਨਹੀਂ ਹੈ, ਅਗਲਾ ਲੈਸਨ ਹੀ ਨਹੀਂ, ਇੱਕੇ ਲੈਸਨ ਆ ਵੀ ਸੱਚ ਬੋਲੋ, ਸੱਚ ਹੋ ਗਏ ਤੁਸੀਂ। ਮਨ ਸੱਚ, ਮਨ ਸਾਚੇ ਮੁਖ ਸਾਚਾ, ਵੀ ਜੇ ਮਨ ਸਾਚਾ ਮੁਖ ਤਾਂ ਆਪੇ ਸੱਚਾ, ਵੀ ਫਿਰ ਅਗਲੇ ਪਾਠ 'ਤੇ ਜਾਣਾ ਕਿਉਂ? ਇਸ ਕਰਕੇ ਵੀ ਜਦ ਤੱਕ ਜੀਵਨ 'ਚ ਨਾ ਉਤਰੇ, ਉਨਾ ਚਿਰ ਮਨੁੱਖ ਦੀ ਫਿਤਰਤ, ਦੇਖੋ, ਮਨ ਦੇ ਹਾਵ ਭਾਵ ਚਿਹਰੇ 'ਤੇ ਪ੍ਰਗਟ ਹੁੰਦੇ ਨੇ। ਗੂਝੜਾ ਲੱਦ ਮਲਾਲ ਮੱਥੇ ਹੀ ਪ੍ਰਗਟ ਥੀਆ, ਅਨਕ ਯਤਨ ਕਰ ਹਿਰਦੇ ਰਾਖਿਆ, ਰਤਨ ਨਾ ਛਪੇ ਛਪਾਇਆ। ਹੁਣ ਹਰ ਕਾ ਜਨ ਪ੍ਰਗਟ ਨਾ ਛਪੇ, ਹਰੀ ਦਾ ਜਨ ਪ੍ਰਗਟ ਹੋ ਜਾਂਦਾ, ਛਪਿਆ ਨਹੀਂ ਰਹਿ ਸਕਦਾ। ਕੀਹਤੋਂ? ਜਾਣਨੇ ਵਾਲਿਆਂ ਦੀ ਨਿਗਾਹ ਤੋਂ। ਹੁਣ ਜਾਣਨੇ ਵਾਲੇ ਹਰੇਕ ਨਹੀਂ ਹੁੰਦੇ, ਕਿਉਂਕਿ ਮੈਂ ਪਹਿਲਾਂ ਵੀ ਅਰਜ਼ ਕੀਤੀ ਆ ਵੀ ਸੱਚ ਤੇ ਪਖੰਡ ਨੂੰ ਸਮਝਣ ਵਾਸਤੇ ਜ਼ਿੰਦਗੀ ਦੇ ਦੋ ਚਾਰ ਭਾਗ ਜਾਗਣੇ ਜ਼ਰੂਰੀ ਨੇ। ਜਦ ਤੱਕ ਬੰਦੇ ਦੀ ਸੁਰਤ ਨਹੀਂ ਚੱਲਦੀ, ਸੱਚ ਤੇ ਪਖੰਡ ਦੀ ਸਮਝ ਨਹੀਂ ਆਉਂਦੀ। ਕਿਉਂਕਿ ਹੁਣ ਜੇ ਇੱਕ ਪੈਗੰਬਰ ਅਵਤਾਰ, ਚਲੋ ਮੈਂ ਸਵਾਮੀ ਮਹਾਵੀਰ ਜੀ ਨੂੰ ਲਾਵਾਂ, ਉਹਨਾਂ ਨੇ ਹੁਣ ਦੇਖੋ ਉਹਨਾਂ ਦਾ ਜਿਹੜੀ ਨਗਨਤਾ ਦਾ ਕਾਰਨ ਸੀ, ਉਹ ਜਦੋਂ ਘਰ ਤੋਂ ਜਾਣ ਲੱਗੇ ਸੰਨਿਆਸ 'ਤੇ, ਹੁਣ ਥੋੜ੍ਹਾ ਵਿਸ਼ਾ ਇਹ ਲੰਬਾ, ਮੈਂ ਛੋਟੇ ਸੰਖੇਪ ਦੇ ਵਿੱਚ ਰੱਖਾਂ ਵੀ ਜਦ ਘਰ ਤੋਂ ਜਾਣ ਲੱਗੇ, ਉਹ ਆਪਣਾ ਸਾਰਾ ਕੁਛ ਦਾਨ ਕਰਦੇ ਜਾ ਰਹੇ ਸੀ। ਕਿਤੇ ਹੁਣ ਕੱਲੀ ਲੰਗੋਟੀ ਰਹਿ ਗਈ ਸੀ। ਹੁਣ ਲੰਗੋਟੀ ਕੱਲੀ ਲਾਈ ਹੋਈ ਉਹਨਾਂ ਦੀ, ਜਦ ਆਪਣੀ ਜੂਹ ਟੱਪਣ ਲੱਗੇ ਪਿੰਡ ਦੀ, ਉਹਨਾਂ ਦੇ ਨਗਰ ਦੀ, ਉੱਥੇ ਇੱਕ ਝਾੜੀ ਦੇ ਵਿੱਚ ਫਸ ਗਈ। ਉਹ ਝਾੜੀ 'ਚ ਫਸੀ ਲੰਗੋਟੀ ਉਹਨਾਂ ਨੇ ਝਾੜੀ ਤੋਂ ਵੀ ਖਿੱਚੀ ਨਾ, ਉਹਨਾਂ ਨੇ ਉਹ ਝਾੜੀ ਕੋਲੇ ਛੱਡ ਗਏ ਵੀ ਇਹ ਵੀ ਤੇਰੇ ਹਿੱਸੇ ਦੀ ਆ, ਵੀ ਮੈਂ ਇਹ ਵੀ ਛੱਡ ਚੱਲਿਆ। ਜਦ ਸੰਨਿਆਸ ਲਿਆ ਉਹਨਾਂ ਨੇ, ਜਦ ਚਲੇ ਗਏ ਨੇ, ਜੰਗਲ ਨੂੰ ਗਏ ਨੇ, ਉਹ ਕਾਰਨ ਤਾਂ ਇਹ ਸੀ ਉਹਨਾਂ ਨੇ ਮਤਲਬ ਨਗਨਤਾ ਦਾ, ਉਹਨਾਂ ਨੇ ਕੋਈ ਜਾਣ ਬੁੱਝ ਕੇ ਨਗਨਤਾ ਨਹੀਂ ਸੀ ਕਰੀ, ਉਹਨਾਂ ਨੇ ਆਪਣਾ ਦਾਨ ਕਰਦੇ ਜਾ ਰਹੇ ਸੀ ਸਭ ਕੁਛ। ਹੁਣ ਸੈਂਕੜੇ ਜੈਨ ਮੁਨੀ ਨਗਨ ਹੋ ਗਏ, ਇਹਦੇ ਨਾਲ ਕੋਈ ਦਿਗੰਬਰਤਾ ਤਾਂ ਪੈਦਾ ਨਹੀਂ ਹੁੰਦੀ। ਇਸ ਕਰਕੇ ਪਿੱਛੇ ਤੇ ਮਨੁੱਖ ਨਕਲ ਕਰ ਲੈਂਦਾ, ਫਿਰ ਸੱਚ ਤੇ ਪਖੰਡ ਦੀ ਸਮਝ ਕਰਨ ਵਾਸਤੇ ਮਨੁੱਖ ਨੂੰ ਜ਼ਿੰਦਗੀ ਦੇ ਦੋ ਚਾਰ ਭਾਗ ਜਿਹਦੇ ਜਾਗੇ ਨਹੀਂ, ਉਹਨੂੰ ਸਮਝ ਨਹੀਂ ਆਉਂਦੀ। ਇਸ ਕਰਕੇ ਜਦ ਤੱਕ ਸੁਰਤ ਚੱਲਦੀ ਨਹੀਂ, ਸੁਰਤ ਚੱਲਣ ਵਾਸਤੇ ਉਹੀ ਗੱਲ ਮੈਂ ਮੂਲ ਵਿਸ਼ੇ 'ਤੇ ਆਵਾਂ ਵੀ ਆਪਣੇ ਨੇੜੇ ਆਉਣਾ ਪਊਗਾ। ਆਪਣੇ ਨੇੜੇ ਪਹਿਲਾਂ ਮੈਨੂੰ ਮੇਰੇ ਵਿਚਾਰ ਦੇਖਣੇ ਪੈਣਗੇ, ਮੈਂ ਸੋਚਦਾ ਕੀ ਹਾਂ। ਹੁਣ ਜਿਹੜਾ ਸੋਚਣ ਦੀ, ਜਿਹੜੇ ਵਿਚਾਰਾਂ 'ਤੇ ਜਾਣਾ ਬਾਅਦ 'ਚ, ਪਹਿਲਾਂ ਸਰੀਰ ਨੂੰ, ਸਰੀਰ 'ਤੇ ਜਿਹੜਾ ਧਿਆਨ ਦੇਣਾ ਪਊਗਾ। ਹੁਣ ਸਰੀਰ 'ਤੇ ਸਰਵਾਧਿਕ ਧਿਆਨ ਵੀ ਮਤਲਬ ਸਰੀਰ ਵੀ ਅਸੀਂ ਜੋ ਕੁਛ ਕਰ ਰਹੇ ਹਾਂ ਉਹਨੂੰ ਧਿਆਨ ਪੂਰਵਕ ਕਰੀਏ। ਵੀ ਹੁਣ ਹੱਥ ਇੱਥੇ ਤੇ ਮੈਂ ਇੱਧਰ ਕਰਿਆ, ਇਹ ਧਿਆਨ ਪੂਰਵਕ, ਉਂਗਲੀ ਹਿਲਾਈ ਧਿਆਨ ਪੂਰਵਕ, ਹੁਣ ਮੈਂ ਇੱਧਰਲਾ ਪੈਰ ਇੱਧਰ ਰੱਖਿਆ, ਇਹ ਵੀ ਧਿਆਨ ਪੂਰਵਕ। ਵੀ ਧਿਆਨ ਮਹਾਰਾਜ ਕਹਿੰਦੇ, ਓਸ਼ੋ ਜੀ ਮਹਾਰਾਜ ਕਹਿੰਦੇ ਵੀ ਇੰਨਾ ਗਹਿਰਾ ਸਰਵਾਧਿਕ ਧਿਆਨ ਹੋਣਾ ਚਾਹੀਦਾ ਵੀ ਤੈਨੂੰ ਨੀਂਦ ਲਏ ਤੇ ਵੀ ਤੈਨੂੰ ਕਰਵਟ ਲੈਂਦੇ ਨੂੰ ਵੀ ਪਤਾ ਲੱਗੇ ਵੀ ਮੈਂ ਇੱਧਰ ਨੂੰ ਕਰਵਟ ਲਈ ਆ। ਵੀ ਇੰਨਾ ਸਰੀਰ 'ਤੇ ਜਦ ਤੈਨੂੰ ਧਿਆਨ ਗਹਿਰਾ ਜਾਣ ਲੱਗ ਜੂਗਾ ਵੀ ਤੇਰੇ ਸੁੱਤੇ ਪਏ ਨੂੰ ਵੀ ਪਤਾ ਲੱਗਣ ਲੱਗ ਜੂ ਵੀ ਮੈਂ ਇੱਧਰ ਨੂੰ ਪਾਸਾ ਲੈ ਰਿਹਾ, ਇੱਧਰ ਨੂੰ ਪਾਸਾ ਲੈ ਰਿਹਾ, ਇਸ ਤਰ੍ਹਾਂ ਪਿਆ। ਫਿਰ ਸਰੀਰ ਦੇ ਵਿੱਚ ਇੱਕ ਕੰਪਨ ਛਿੜੂਗੀ, ਸਰੀਰ ਫੁੱਲ ਵਾਂਗ ਹੌਲਾ ਹੋ ਜੂ, ਬੜੀ ਝਰਨਾਹਟ ਛਿੜੂਗੀ, ਸਰੀਰ ਇੱਕ ਬੜੇ ਨਜ਼ਾਰੇ ਦੇ ਵਿੱਚ ਆ ਜੂ। ਇਹ ਤੋਂ ਬਾਅਦ ਅਗਲਾ ਸਟੈਪ ਜਿਹੜਾ ਸ਼ੁਰੂ ਹੁੰਦਾ ਉਹ ਮਨ ਦਾ ਹੈ। ਹੁਣ ਫਿਰ ਜਿਹੜਾ ਮਨ ਦਾ ਸਟੈਪ ਆ, ਮਨ ਦੇ ਵਿੱਚ ਚੱਲਦੇ ਨੇ ਵਿਚਾਰ। ਹੁਣ ਆਹ ਸਟੈਪ ਜਿਹੜਾ ਕ੍ਰੋਸ ਕਰੂਗਾ, ਉਹ ਮਨ ਵਾਲੇ ਵਿਚਾਰਾਂ ਨੂੰ ਵੀ ਦੇਖਣ 'ਚ ਸਮਰੱਥ ਹੋ ਜੂਗਾ। ਜਾਂ ਵਿਚਾਰ ਹਟਣ ਲੱਗ ਗਏ, ਉਹ ਵਿਚਾਰਾਂ ਦਾ ਜਾਂ ਗ੍ਰਾਫ ਟੁੱਟਣ ਲੱਗ ਗਿਆ, ਇੱਥੇ ਜਾ ਕੇ ਬੰਦੇ ਦੀ ਸੁਰਤ ਨੇ ਚੱਲ ਪੈਣਾ। ਜਦ ਵਿਚਾਰਾਂ ਦਾ ਗ੍ਰਾਫ ਟੁੱਟਣ ਲੱਗ ਗਿਆ, ਸੁਰਤ ਚੱਲ ਪਈ। ਹੁਣ ਜਦ ਸੁਰਤ ਚੱਲ ਪਈ ਇਹਦੇ ਜ਼ਿੰਦਗੀ ਦੇ, ਇਹਨੂੰ ਕਹਿੰਦਾ ਮੈਂ ਵੀ ਦੋ ਚਾਰ ਭਾਗ ਜਾਗ ਪਏ। ਹੁਣ ਇਹਨੂੰ ਸੱਚ ਤੇ ਪਖੰਡ ਦੀ ਸਮਝ ਆ ਜੂ, ਇਹਨੂੰ ਪਤਾ ਲੱਗ ਜੂ ਜੀ ਜੈਨ ਮੁਨੀ ਜਿਹੜਾ ਦਿਗੰਬਰ ਨਗਨ ਖੜ੍ਹਾ, ਇਹ ਜੈਨ ਮੁਨੀ ਹੈ ਜਾਂ ਕੱਪੜੇ ਪਾਏ। ਹੁਣ ਜਿਵੇਂ ਜੈਨ ਮੁਨੀ ਸੀ, ਹੁਣ 23 ਤੀਰਥੰਕਰ ਜਿਹੜੇ ਪਹਿਲਾਂ ਹੋਏ ਨੇ ਉਹ ਸਾਰੇ ਸਫੈਦ ਕੱਪੜੇ ਪਹਿਨਦੇ ਸੀ।
ਹੁਣ ਇਹ 24ਵੇਂ ਹੋਏ, ਇਹ ਨਗਨ ਸੀ। ਹੁਣ ਜੇ ਤੀਰਥੰਕਰਾਂ ਵਾਲੀ ਕੱਪੜਿਆਂ ਵਾਲੀ ਲਾਈਨ 'ਤੇ ਚੱਲਣ, ਪਰੰਪਰਾ ਵਾਲੀ ਲਾਈਨ 'ਤੇ ਚੱਲਦੇ, ਤਾਂ ਮਹਾਰਾਜ ਇਹ ਵੀ ਸਵਾਮੀ ਮਹਾਵੀਰ ਜੀ ਵੀ ਸਫੈਦ ਕੱਪੜੇ ਪਹਿਨ ਲੈਂਦੇ। ਮਤਲਬ ਉਹਨਾਂ ਨੂੰ ਕੋਈ ਪਰੰਪਰਾ ਨਾਲ ਲੈਣ ਦੇਣ ਨਹੀਂ ਹੁੰਦਾ। ਪਰੰਪਰਾਵਾਂ ਫਿਰ ਅੱਗੇ ਜਿਹੜੇ ਇਹ ਨੇ, ਇਹ ਚਲਾ ਦਿੰਦੇ, ਜਿਵੇਂ ਜੈਨ ਮੁਨੀਆਂ ਨੇ ਅੱਗੇ ਨਗਨਤਾ ਵਾਲੀ ਪਰੰਪਰਾ ਚਲਾਈ। ਹੁਣ ਇਸ ਕਰਕੇ ਜਦੋਂ ਦੋ ਮਤਲਬ ਵਿਚਾਰਾਂ ਦਾ ਜਿਹੜਾ ਮੈਂ ਮੂਲ ਵਿਸ਼ੇ 'ਤੇ ਆਵਾਂ, ਗੱਲ ਕਰ ਰਿਹਾ, ਉਹ ਜਦ ਮਨ ਨੂੰ ਦੇਖਣ ਲੱਗ ਗਿਆ, ਮਨ ਦੇ ਵਿੱਚ ਚੱਲਦੇ ਨੇ ਵਿਚਾਰ, ਉਹ ਸਰੀਰ ਨੂੰ ਸਾਧ ਕੇ ਜਾਂ ਮਨ 'ਤੇ ਆਇਆ, ਉਹ ਥੋੜ੍ਹਾ ਥੋੜ੍ਹਾ ਮਨ ਨੂੰ ਦੇਖਣ ਲੱਗ ਗਿਆ, ਕਿਤੇ ਕਿਤੇ ਮਨ ਦਾ ਗ੍ਰਾਫ ਟੁੱਟਣ ਲੱਗ ਗਿਆ ਵਿਚਾਰਾਂ ਦਾ। ਇਹ ਹੁਣ ਇਹਦੀ ਸੁਰਤ ਚੱਲ ਪਈ। ਹੁਣ ਇਹ ਬੰਦੇ ਨੂੰ ਸਮਝ ਆਉਣ ਲੱਗ ਜੂਗੀ ਸੱਚ ਤੇ ਪਖੰਡ ਦੀ। ਇਸ ਕਰਕੇ ਇਹੋ ਜਿਹੇ ਬੰਦੇ ਜਿਨ੍ਹਾਂ ਦੀ ਸੁਰਤ ਚੱਲ ਪੈਂਦੀ ਆ, ਉਹਨਾਂ ਨੂੰ ਸਤਸੰਗ ਦੇ ਵਿੱਚ ਰਸ ਆਉਣ ਲੱਗ ਜਾਂਦਾ, ਉਹਨਾਂ ਦੀ ਊਬ ਟੁੱਟਣ ਲੱਗ ਜਾਂਦੀ ਆ। ਉਹਨਾਂ ਨੂੰ ਦਿਨ ਦਿਨ ਚੜ੍ਹੇ ਸਬਾਇਆ, ਨਾਨਕ ਹੋਤ ਨਾ ਘਾਟ, ਇਹ ਪੰਕਤੀ ਉਹਨਾਂ 'ਤੇ ਪੂਰੀ ਉਤਰਦੀ ਆ।